ਦੋਸਤੋ, ਜੇ ਅਸੀਂ ਵਫਾਦਾਰੀ ਦੀ ਗੱਲ ਕਰੀਏ ਤਾਂ ਜਾਨਵਰਾਂ ਦੇ ਵਿੱਚੋਂ ਸਭ ਤੋਂ ਵਫਾਦਾਰ ਕੁੱਤੇ ਨੂੰ ਮੰਨਿਆ ਗਿਆ ਹੈ। ਦੋਸਤੋ, ਆਪਣੇ ਤੁਹਾਡੇ ਸਕੇ ਤੁਹਾਨੂੰ ਭੁੱਲ ਜਾਣਗੇ, ਪਰ ਜਿਹੜੇ ਕੁੱਤੇ ਨੂੰ ਤੁਸੀਂ ਪਿਆਰ ਨਾਲ ਪਾਲਿਆ ਆ, ਉਹ ਤੁਹਾਨੂੰ ਕਦੇ ਵੀ ਨਹੀਂ ਭੁੱਲੂਗਾ। ਦੋਸਤੋ, ਇਦਾਂ ਹੀ ਇੱਕ ਬੰਦੇ ਨੇ ਕੁੱਤਾ ਪਾਲਿਆ ਸੀ ਤੇ ਬੜੇ ਪਿਆਰ ਨਾਲ ਉਹਨੂੰ ਬੜਾ ਕੀਤਾ ਉਸਨੇ। ਤੇ ਦੋਸਤੋ, ਕਿਸੇ ਵਜ੍ਹਾ ਦੇ ਕਰਕੇ ਉਸ ਬੰਦੇ ਨੂੰ ਆਪਣੇ ਘਰ ਤੋਂ ਬਹੁਤ ਦੂਰ, ਘੱਟੋ ਘੱਟ 6 ਮਹੀਨੇ ਲਈ ਉਹਦੀ ਜਿਹੜੀ ਡਿਊਟੀ ਸੀ ਬਾਹਰ ਲੱਗ ਗਈ ਸੀ ਤੇ ਉਹ ਆਪਣੇ ਘਰ ਨਹੀਂ ਸੀ ਆ ਸਕਦਾ ਕਿਉਂਕਿ ਬਹੁਤ ਦੂਰ ਸੀ। ਤੇ ਦੋਸਤੋ, ਉਸ ਕੁੱਤੇ ਦਾ ਮਸਲਾ ਆ ਗਿਆ ਵਿੱਚ ਤੇ ਕੁੱਤੇ ਨੂੰ ਨਾ ਤਾਂ ਉਹ ਨਾਲ ਲਿਜਾ ਸਕਦਾ ਸੀ। ਫਿਰ ਉਹਨੇ ਸੋਚਿਆ ਕਿਉਂ ਨਾ ਮੈਂ ਆਪਣੇ ਦੋਸਤ ਰਾਹੁਲ ਨੂੰ ਫੋਨ ਕਰਾਂ ਤੇ ਜੇ ਉਹ ਇਸ ਮੇਰੇ ਡੌਗ ਨੂੰ ਆਪਣੇ ਘਰ ਰੱਖ ਲਵੇ। ਤੇ ਉਸਨੇ ਆਪਣੇ ਦੋਸਤ ਨੂੰ ਫੋਨ ਕੀਤਾ। ਪਹਿਲਾਂ ਉਸ ਦੇ ਦੋਸਤ ਨੇ ਜਵਾਬ ਦੇ ਦਿੱਤਾ, ਕਹਿੰਦਾ ਵੀ ਮੇਰੀ ਵਾਈਫ ਨੇ ਨਹੀਂ ਮੰਨਣਾ ਕਿਉਂਕਿ ਉਹ ਵਹਿਮ ਬਹੁਤ ਕਰਦੀ ਹੈ, ਉਹ ਕਿਸੜਦੀ ਹੈ ਜਾਨਵਰਾਂ ਤੋਂ, ਤੇ ਅਸੀਂ ਘਰ ਦੇ ਵਿੱਚ ਕਦੀ ਵੀ ਕੁੱਤਾ ਬਿੱਲੀ ਨਹੀਂ ਰੱਖਿਆ। ਪਰ ਦੋਸਤੋ, ਫਿਰ ਉਸਦੇ ਥੋੜਾ ਜ਼ੋਰ ਪਾਉਣ ਤੇ ਉਸਨੇ ਹਾਂ ਕਰ ਦਿੱਤੀ। ਤੇ ਦੋਸਤੋ, ਨਾਲ ਇਹ ਵੀ ਕਹਿ ਦਿੱਤਾ ਕਿ ਜਦੋਂ ਮੈਂ ਆਉਂਗਾ ਤੇ ਡੌਗ ਨੂੰ ਤੁਹਾਡੇ ਕੋਲ ਮੈਂ ਵਾਪਸ ਲੈ ਜਾਊਂਗਾ। ਤੇ ਉਹ ਕਹਿੰਦਾ ਠੀਕ ਆ। ਉਹਨਾਂ ਨੂੰ ਦੇ ਕੇ ਤੇ ਉਹ ਆਪ ਆਪਣੀ ਡਿਊਟੀ ਤੇ ਚਲਾ ਗਿਆ। ਦੋਸਤੋ, ਫਿਰ ਕੀ ਹੋਇਆ, ਉਸੇ ਡੌਗ ਨਾਲ ਉਸ ਪਰਿਵਾਰ ਦਾ ਪਿਆਰ ਪੈ ਜਾਂਦਾ ਹੈ, ਬਹੁਤ ਗੂੜਾ ਪਿਆਰ ਪੈ ਜਾਂਦਾ। ਤੇ ਡੌਗ ਵੀ ਉਹਨਾਂ ਨੂੰ ਉਸੇ ਤਰ੍ਹਾਂ ਪਿਆਰ ਕਰਦਾ, ਕਿਉਂਕਿ ਤੁਹਾਨੂੰ ਪਤਾ ਜਿਹੜਾ ਜਾਨਵਰ ਹੁੰਦਾ ਹੈ ਉਹ ਤਾਂ ਵਫਾਦਾਰ ਹੁੰਦਾ, ਪਿਆਰ ਦਾ ਭੁੱਖਾ ਹੁੰਦਾ ਆ, ਖਾਸ ਕਰਕੇ ਡੌਗ। ਤੇ ਦੋਸਤੋ, ਇਸੇ ਤਰ੍ਹਾਂ ਉਹਨਾਂ ਦਾ ਦਿਨ ਗੁਜ਼ਰਦੇ ਰਹੇ। ਜਦੋਂ 6 ਮਹੀਨੇ ਬਾਅਦ ਉਹ ਬੰਦਾ ਆਪਣੇ ਘਰ ਆਇਆ, ਪਹਿਲਾਂ ਉਹਨੇ ਆਪਣੇ ਦੋਸਤ ਰਾਹੁਲ ਨੂੰ ਫੋਨ ਕੀਤਾ ਕਿ ਮੈਂ ਤੇਰੇ ਕੋਲੋਂ ਆਪਣਾ ਡੌਗ ਲੈਣ ਆਉਣਾ ਆ। ਪਹਿਲਾਂ ਰਾਹੁਲ ਨੇ ਉਹਨੂੰ ਜਵਾਬ ਦੇ ਦਿੱਤਾ ਕਿ ਬਈ ਨਹੀਂ, ਅਸੀਂ ਆਪਣੇ ਇਸ ਡੌਗ ਨੂੰ ਨਹੀਂ ਹੁਣ ਦੇ ਸਕਦੇ ਕਿਉਂਕਿ ਸਾਡਾ ਸਾਰਾ ਪਰਿਵਾਰ ਇਸ ਨਾਲ ਬਿਲਕੁਲ ਮਿਕਸ ਹੋ ਚੁੱਕਾ ਆ ਤੇ ਇਹ ਵੀ ਸਾਡੇ ਤੋਂ ਬਗੈਰ ਨਹੀਂ ਰਹਿ ਸਕਦਾ। ਪਰ ਨਹੀਂ, ਉਹ ਕਹਿੰਦਾ ਇਹ ਤਾਂ ਮੇਰਾ ਡੌਗ ਆ, ਮੈਂ ਤੈਨੂੰ ਸਿਰਫ 6 ਮਹੀਨੇ ਲਈ ਦਿੱਤਾ ਸੀ, ਮੈਂ ਹੁਣ ਤੇਰੇ ਕੋਲ ਲੈ ਕੇ ਜਾਣਾ ਆ। ਤੇ ਉਹ ਕਹਿੰਦਾ ਇੱਕ ਸ਼ਰਤ ਰੱਖਦੇ ਆ, ਕਹਿੰਦਾ ਤੈਨੂੰ ਸਾਹਮਣੇ ਬਿਠਾਲ ਦੇਣਾ ਕੁਰਸੀ ਤੇ, ਤੇ ਦਰਵਾਜ਼ਾ ਖੋਲ੍ਹਣਾ, ਜੇ ਤਾਂ ਡੌਗ ਤੈਨੂੰ ਪਛਾਣ ਕੇ ਤੇਰੇ ਕੋਲ ਆ ਜਾਂਦਾ ਆ ਫੇਰ ਤੂੰ ਡੌਗ ਇਹ ਸਾਡੇ ਕੋਲ ਲੈ ਜਾਈਂ, ਜੇ ਨਹੀਂ ਸਾਡੇ ਕੋਲ ਆਉਂਦਾ ਆ ਤੇ ਇਹ ਡੌਗ ਫਿਰ ਅਸੀਂ ਰੱਖਣਾ। ਉਹਨੂੰ ਇਹ ਸ਼ਰਤ ਮਨਜ਼ੂਰ ਹੋ ਜਾਂਦੀ ਆ ਤੇ ਉਹ ਇਸੇ ਤਰ੍ਹਾਂ ਕਰਦੇ ਆ। ਤੇ ਹੁਣ ਇਸ ਵੀਡੀਓ ਦੇ ਵਿੱਚ ਦੇਖਿਓ, ਉਹ ਬੰਦਾ ਸਾਹਮਣੇ ਕੁਰਸੀ ਤੇ ਬੈਠ ਜਾਂਦਾ ਆ ਤੇ ਉਹ ਜਿਹੜਾ ਰਾਹੁਲ ਹੁੰਦਾ ਆ ਉਹ ਦਰਵਾਜ਼ਾ ਖੋਲ੍ਹਦਾ ਆ ਤੇ ਡੌਗ ਦੇਖੋ ਸਾਹਮਣੇ ਵੀ ਦੇਖਦਾ ਆ ਤੇ ਉਸ ਨਵੇਂ ਮਾਲਕ ਵੱਲ ਵੀ ਦੇਖਦਾ ਆ, ਦੋਨਾਂ ਵੱਲ ਦੇਖਦਾ। ਦੇਖੋ ਹੁਣ ਡੌਗ ਨੇ ਪੂਛ ਹਿਲਾਉਣੀ ਸ਼ੁਰੂ ਕਰ ਦਿੱਤੀ।
ਤੇ ਡੌਗ ਨੇ ਆਪਣੇ ਪਹਿਲੇ ਮਾਲਕ ਨੂੰ ਪਛਾਣ ਲਿਆ, ਇਸੇ ਕਰਕੇ ਉਹ ਪੂਛ ਹਿਲਾ ਰਿਹਾ ਆ। ਹੁਣ ਉਹ ਦੇਖ ਰਿਹਾ ਕਿ ਮੈਂ ਇਹਦੇ ਕੋਲ ਜਾਵਾਂ ਕਿ ਇਹਦੇ ਕੋਲ ਜਾਵਾਂ। ਦੇਖੋ ਹੁਣ ਹੌਲੀ ਹੌਲੀ ਉਹ ਉਹਦੇ ਕੋਲ ਪਹੁੰਚ ਗਿਆ ਤੇ ਉਹਨੂੰ ਸੁੰਘਣਾ ਸ਼ੁਰੂ ਕਰ ਦਿੱਤਾ। ਦੋਸਤੋ, ਦੇਖੋ ਕਿੰਨਾ ਪਛਾਣ ਆ ਇਹਨੂੰ, ਇਸੇ ਕਰਕੇ ਇਹਨੂੰ ਵਫਾਦਾਰ ਕਿਹਾ ਜਾਂਦਾ। ਦੇਖੋ ਦੋਸਤੋ, ਕਿੱਦਾਂ ਹੁਣ ਉੱਪਰ ਚੜ੍ਹ ਗਿਆ ਆ ਤੇ ਕਿੱਦਾਂ ਉਹਨੂੰ ਚੁੰਮਣ ਚੱਟਣ ਲੱਗ ਪਿਆ। ਦੋਸਤੋ, ਇਹ ਦੇਖੋ ਪਿਆਰ, ਇਹ ਜਾਨਵਰ ਵਾ, ਜੇ ਕਿਸੇ ਜਾਨਵਰ ਨੂੰ ਅਸੀਂ ਪਿਆਰ ਨਾਲ ਪਾਲਦੇ ਆ ਤੇ ਉਹ ਇੱਦਾਂ ਆਪਣੀ ਵਫਾਦਾਰੀ ਨਿਭਾਉਂਦੇ ਆ, ਇੱਦਾਂ ਉਹ ਵੀ ਆਪਣੇ ਮਾਲਕ ਨਾਲ ਪਿਆਰ ਕਰਦੇ ਆ। ਦੋਸਤੋ, ਆਪਣੇ ਸਕੇ ਸੰਬੰਧੀ ਛੱਡ ਜਾਂਦੇ ਆ, ਪਰ ਇਹ ਜਿਹੜਾ ਜਾਨਵਰ ਵਾ ਨਾ, ਜਿਹੜਾ ਡੌਗ ਵਾ, ਇਹ ਆਪਣੇ ਮਾਲਕ ਨੂੰ ਕਦੇ ਨਹੀਂ ਭੁੱਲਦਾ। ਬਹੁਤ ਵਧੀਆ ਮੈਨੂੰ ਇਹ ਵੀਡੀਓ ਦੇਖ ਕੇ ਲੱਗਾ। ਤੇ ਬਾਕੀ ਦੋਸਤੋ, ਤੁਸੀਂ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਫਿਰ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਫਿਰ ਮੈਂ ਤੁਹਾਨੂੰ ਬਹੁਤ ਜਲਦੀ ਇੱਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ ਮਿਲੂੰਗਾ।